ਮੈਂ ਸਰ ਇੱਥੇ ਬੈਠੇ ਦੇ ਅੱਗ ਸੇਕਣ ਡਏ ਸੀ, ਅਸੀਂ ਰੋਕਿਆ ਜਾਣ ਤੇ ਵੀ ਇੱਧਰ ਕੀ ਕਰਨ ਜਾ ਰਹੇ ਹੋ, ਬੱਚਾ ਨਿੱਕਾ ਜਿਹਾ। ਤੇ ਕਹਿੰਦਾ ਵੀ ਅਸੀਂ ਇੱਧਰ ਨਸ਼ਾ ਕਰਨ ਚੱਲੇ ਆ। ਮੈਂ ਇੱਧਰ ਰਾਹ ਥੋੜ੍ਹਾ ਜਿਹਾ। ਕਹਿੰਦਾ ਆ ਜਾਓ ਤੁਸੀਂ ਵੀ, ਨਸ਼ਾ ਤੁਹਾਨੂੰ ਵੀ ਕਰਾਉਂਦੇ ਆ। ਤੇ ਅਸੀਂ ਇੱਥੇ ਮਨਾ ਕੀਤਾ, ਮੈਂ ਹੱਥ ਜੋੜ ਕੇ ਨਾ ਅੱਗੇ ਹੱਥ ਜੋੜੇ ਵੀ ਤੁਸੀਂ ਜਾਓ ਪੁੱਤ ਜਾਓ, ਤੁਸੀਂ ਆਪਣੇ ਘਰਾਂ ਨੂੰ ਜਾਓ। ਮੈਂ ਧੱਕਾ ਮਾਰ ਕੇ ਭੇਜਿਆ ਉਹਨਾਂ ਨੂੰ ਉੱਧਰ ਨੂੰ। ਤੇ ਉਹ ਉੱਧਰ ਵੀ ਜਾਂਦੇ ਮੁੜ ਕੇ ਆ ਗਏ ਨੇ, ਮੁੜ ਕੇ ਹੱਥੀਂ ਪਾਉ ਪੈ ਗਏ ਨੇ। ਮੈਂ ਉਹਨਾਂ ਨੂੰ ਛਡਾਉਣ ਲੱਗੀ, ਮੇਰੇ ਹੱਥ ਵੱਢ ਖਾਧੇ ਉਹਨਾਂ ਨੇ ਮੇਰੇ। ਹਾਂਜੀ, ਦੰਦੀ ਵੱਢੀ ਮੇਰੇ ਹੱਥ ਤੇ। ਮੇਰੇ ਹਸਬੈਂਡ ਨੇ ਨਾ ਬੈਟ ਮਾਰਤਾ ਅੱਖ ਦੇ ਉੱਤੇ, ਅੱਖ ਤੇ ਨੀਲ ਪਾਤਾ। ਅਸੀਂ ਛਡਾਇਆ ਤੇ ਅਸੀਂ ਛਡਾ ਕੇ ਚਲ ਗਏ। ਅਸੀਂ ਆਖਿਆ ਕੱਲ੍ਹ ਨੂੰ ਕੋਈ ਹੋਰ ਪੰਗਾ ਪਾਉਣਗੇ। ਅਸੀਂ ਸਿਟੀ ਚਲ ਗਏ ਥਾਣੇ, ਅਸੀਂ ਦਰਖਾਸਤ ਲਿਖਾਉਣ ਚਲ ਗਏ ਹਾਂ। ਮਗਰੋਂ ਸਾਰੇ 10-12 ਜਣੇ ਆਏ ਨੇ, ਸਾਰੇ ਦਰਵਾਜ਼ੇ ਖਿੜਕੀਆਂ ਬਾਰੇ ਸਾਡੇ ਤੋੜ ਕੇ ਚਲ ਗਏ ਨੇ, ਅੰਦਰ ਨੁਕਸਾਨ ਵੀ ਕਰਕੇ ਸਾਡਾ। ਕਿ ਅਸੀਂ ਤਾਂ ਘਰ ਕੋਈ ਨਹੀਂ, ਸਾਡੇ ਤਾਲਾ ਲਾ ਕੇ ਸੀ, ਬਾਹਰੋਂ ਤਾਲਾ ਲਾਇਆ ਦਾ ਸੀ ਤੇ ਇੱਥੇ ਦੇ ਵੜ ਕੇ ਸਾਰਾ ਨੁਕਸਾਨ ਕਰ ਗਏ ਆ ਸਾਡਾ। ਲਾਗੇ ਆਂਢੀ ਗੁਆਂਢੀਆਂ ਸਾਰਿਆਂ ਨੂੰ ਧਮਕੀਆਂ ਦੇ ਗਏ ਨੇ ਵੀ ਅਸੀਂ ਤੁਹਾਨੂੰ ਵੱਢ ਦੇਣਾ ਹੈ। ਤੇ ਅਸੀਂ ਇਸ ਕਰਕੇ ਅਸੀਂ ਥਾਣੇ ਗਏ ਤੇ ਅਸੀਂ ਫਿਰ ਰਾਹ 'ਚ ਰੋਕ ਕੇ ਪੁਲਿਸ ਵਾਲਿਆਂ ਨੂੰ ਲੈਣ ਗਏ ਨਾਲ ਵੀ ਚੱਲ ਆਏਗੀ ਪੁਲਿਸ ਫਿਰ ਘਰ ਜਾਣਾ, ਤੇ ਇਕੱਲੇ ਗਏ ਤਾਂ ਹੋ ਸਕਦਾ ਸਾਨੂੰ ਇਕੱਲੇ ਨਾ ਰਾਹ 'ਚ ਪੈ ਜਾਣ। ਤਾਂ ਅਸੀਂ ਇੱਥੇ ਘਰ ਆਏ ਤੇ ਅੱਗੇ ਸਾਰਿਆਂ ਨੂੰ ਪੈ ਗਏ ਦੇ ਸੀ। ਅਸੀਂ ਆ ਕਾਰਵਾਈ ਕੀਤੀ ਹੈ ਦਫ਼ਤਰ ਜਾ ਕੇ ਵੀ ਸਾਡੀ ਆਣ ਕੇ ਸੁਣਾਈ ਕੀਤੀ ਜਾਏ। ਅਸੀਂ ਹਸਬੈਂਡ ਗਏ ਆ, ਮੇਰੇ ਨਾਲ ਗਏ ਆ, ਨਾਲ ਹੋਰ ਮੇਰੇ ਭੈਣ ਭਰਾ ਗਏ ਆ, ਮੇਰੇ ਗੁਆਂਢੀ ਗਏ ਨੇ। ਤਾਂ ਅਸੀਂ ਦਰਖਾਸਤ ਲਿਖਾ ਕੇ ਆ ਗਏ ਆ। ਫਿਰ ਰਾਤ ਅਸੀਂ ਸੁੱਤੇ ਨਹੀਂ ਰਾਤ ਸਾਡੀ ਰਾਤ। ਅਸੀਂ ਇਹਦੇ ਵੀ ਸਾਡਾ ਮੁੜ ਕੇ ਨਾ ਸਾਡੇ ਤੇ ਹਮਲਾ ਕਰਨਾ ਸਾਡਾ, ਤੇ ਅਸੀਂ ਜਾ ਕੇ ਕੱਟੀਏ ਖਲੋ ਕੇ। ਸਾਡੀ ਬੇਨਤੀ ਆ।
ਘਟਨਾ ਇਹ?
ਤੇ 9 ਵਜੇ ਤੋਂ ਲੈ ਕੇ 10 ਵਜੇ ਦੇ ਵਿੱਚ ਵੀ ਸਾਰਾ ਕੰਮ ਹੋਇਆ। 9 ਵਜੇ ਚਾਲੂ ਹੋਇਆ ਕੰਮ ਇੱਥੇ। ਅਸੀਂ ਅੱਗ ਸੇਕਣ ਦੇ ਇੱਥੇ ਬਹਿ ਕੇ, ਹਾਂ, ਅੱਗ ਸੇਕਣ ਦੇ ਸੀ। ਅਸੀਂ ਬੀਬੀਆਂ ਚਾਰ ਪੰਜ ਬਹਿੰਦੇ ਹਾਂ, ਰੋਜ਼ ਹੀ ਅੱਗ ਸੇਕਦੇ ਹਾਂ ਇੱਥੇ ਬਹਿ ਕੇ। ਹਾਂ, ਅੱਗ ਸੇਕਦੇ ਹਾਂ। ਤੇ ਇਸ ਕਰਕੇ ਅਸੀਂ ਵੀ ਸਾਡੀ ਕਿਰਪਾ, ਅਸੀਂ ਵੀ ਹੱਥ ਬੰਨ੍ਹ ਕੇ ਬੇਨਤੀ ਕਰ ਦਿੱਤੀ ਹੈ, ਇੱਥੋਂ ਇੰਨੀ ਕਾਰਵਾਈ ਕੀਤੀ ਜਾਏ ਕਿ ਉਹ ਧੀਆਂ ਭੈਣਾਂ ਵਾਲੇ ਸਾਰੇ ਹੈਗੇ ਆ।
ਕੀ ਨਾਂ ਭਾਈ ਤੁਹਾਡਾ?
ਬੋਧ ਰਾਜ ਜੀ।
ਕੀ ਹੋਇਆ ਸਾਰੀ ਕਹਾਣੀ?
ਕਹਾਣੀ ਇਹ ਹੋਈ ਵੀ ਰਾਤੀ ਅਸੀਂ ਨਸ਼ਾ ਨੂੰ ਅੱਗ ਸੇਕਣ ਡਏ ਸੀ, ਦੋ ਤਿੰਨ ਮੁੰਡੇ ਆਏ ਮੋਟਰਸਾਈਕਲ ਤੇ ਬੜੀ ਤੇਜ਼। ਅਸੀਂ ਉਹਨਾਂ ਨੂੰ ਰੋਕਿਆ ਵੀ ਤੁਸੀਂ ਕਿਤੇ, ਕਹਿੰਦੇ ਅਸੀਂ ਨਸ਼ਾ ਕਰਨ ਲੱਗੇ ਆ, ਤੁਸੀਂ ਵੀ ਆ ਜਾਓ। ਨਸ਼ਾ ਕਰਨ ਲੱਗੇ ਆ ਤੇ ਕਹਿੰਦੇ ਮੁੜ ਕੇ ਅਸੀਂ ਮੋੜਿਆ ਉਹਨਾਂ ਨੂੰ ਤੇ ਮੁੜ ਕੇ ਉਧਰੋਂ ਆ ਗਿਆ, ਫਿਰ ਹੱਥੋਂ ਪਾਈ ਹੋਈ ਸਾਡੀ ਥੋੜ੍ਹੀ ਬਹੁਤੀ ਉਹਨਾਂ। ਅਸੀਂ ਕੰਪਲੇਨ ਲਿਖਾਉਣ ਚੱਲ ਗਏ ਉੱਥੇ ਸਦਰ ਥਾਣੇ। ਸਾਡੇ ਆਂਦਿਆਂ ਨੂੰ ਇਹ ਸਾਰਾ ਕੁਝ ਤੋੜਿਆ ਭੰਨਿਆ ਸਭ ਕੁਝ ਇਹਨਾਂ ਨੇ, ਰਸੋਈ ਵੀ ਤੋੜਤੀ, ਆਹ ਸ਼ੀਸ਼ੇ ਸ਼ੂਸ਼ੇ ਸਾਰੇ ਤੋੜ।
ਘਰ ਤੋੜੇ ਆ ਇੱਥੇ?
ਪੰਜ ਘਰ ਤੋੜੇ ਆ ਜੀ। ਪੰਜਾਂ ਘਰਾਂ ਦੇ ਡਰਾੜ ਮਾਰੇ ਆ, 12-13 ਜਣੇ ਆਏ ਦੇ ਸੀ। ਇਹ ਨਹੀਂ ਪਤਾ ਅਣਪਛਾਤੇ ਬੰਦੇ ਸੀ ਵੀ ਇਹ ਨਹੀਂ ਪਤਾ ਕਿਹੜੇ ਕਿਹੜੇ ਸੀ।
ਧਮਕਾਇਆ ਵੀ ਹੈਗਾ?
ਧਮਕਾਇਆ ਹੈਗਾ ਵੀ ਤੁਸੀਂ ਤੁਹਾਡੇ ਤੋਂ ਬਗੈਰ ਕਿ ਤੁਸੀਂ ਕਿਸੇ ਨਾਲ ਗੱਲ ਕੀਤੀ, ਤੁਸੀਂ ਤੁਹਾਨੂੰ ਇਕੱਲੇ ਇਕੱਲੇ ਨੂੰ ਵੇਖ ਲੈਣਾ। ਹਾਂਜੀ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਕਹਿੰਦੀ ਵੀ ਤੁਹਾਡੀ ਕਾਰਵਾਈ ਕਰਨੇ ਪਏ ਅਸੀਂ। ਹਾਂ, ਤੇ ਅੱਗੇ ਪਤਾ ਨਹੀਂ ਵੇਖ ਹੁਣ ਕਰਦੇ ਆ ਕਿ ਨਹੀਂ ਕਰਦੇ। ਹੁਣ ਇਹ ਮੁਲਾਜ਼ਮ ਆਏ ਹੁਣੇ।
ਕੀ ਗੱਲ ਹੋਈ ਸਾਰੀ?
ਗੱਲ ਇਹ ਹੋਈ ਸਰ ਕਿ ਬੱਚੇ ਬਾਹਰ ਬੈਠੇ ਦੇ ਤੇ ਨਸ਼ੇੜੀ ਆਏ ਦੇ, ਨਸ਼ੇੜੀ ਆਏ ਨੇ ਤੇ ਇਹਨਾਂ ਨੇ ਰੋਕਿਆ ਹੋਣਾ ਕਿ ਇੱਧਰ ਨਾ ਨਸ਼ਾ ਕਰਾ ਕਰੋ, ਬੱਚੇ ਬਾਹਰ ਬੈਠੇ ਹੁੰਦੇ ਕਿ ਰਾਤ ਨੂੰ ਕੀ ਲੋੜ ਇੱਥੇ ਆਉਣ ਦੀ। ਉਹ ਤੋਂ ਫਿਰ ਧਮਕਾ ਕੇ ਗਏ ਇਹਨਾਂ ਨੂੰ ਸਾਰੇ, ਤੇ ਇਹਨਾਂ ਦੀ ਐਪਲੀਕੇਸ਼ਨ ਲਿਖਣ ਥਾਣੇ ਮੇਂ ਚਲ ਗਏ।
ਹਾਂ।
ਕਲੋਨੀ ਦੇ ਤਿੰਨ ਚਾਰ ਬੰਦੇ ਥਾਣੇ ਮੇਂ ਚਲ ਗਏ। ਉਨੀ ਦੇਰ ਉਹਨਾਂ ਨੇ ਪਿੱਛੋਂ ਆ ਕੇ ਵਾਰਦਾਤ ਕਰਤੀ, ਦਰਾੜਾਂ ਲੈ ਕੇ ਆ ਗਏ, ਸਾਰਿਆਂ ਦੇ ਗੇਟ ਭੰਨੇ, ਸ਼ੀਸ਼ੇ ਭੰਨੇ, ਤੇ ਬੱਚਿਆਂ ਨੂੰ ਧਮਕੀ ਦੇ ਕੇ ਜਿਹੜਾ ਬਾਹਰ ਆ ਗਿਆ ਉਹਨੂੰ ਵੱਢ ਦੇਣਾ ਸੀ ਸਾਰਿਆਂ ਨੂੰ।
ਕਿੰਨੇ ਘਰਾਂ ਦੀ ਤੋੜ-ਫੋੜ ਕਰਕੇ ਗਏ ਆ?
ਇਹ ਘੱਟੋ ਘੱਟ ਨਹੀਂ ਤੇ 6-7 ਘਰਾਂ ਦੇ ਤੋੜ ਫੋੜ ਕਰਕੇ ਚਲੇ ਗਏ।
ਸ਼ਰੇਆਮ ਧਮਕਾਇਆ?
ਸਾਰੇ ਆਮ ਧਮਕਾਏ, ਸਾਰੇ ਆਮ ਨੰਗਾ ਨਾਚ ਚੱਲਦਾ ਰਿਹਾ।
ਕਿਰਪਾਨਾਂ ਲੈ ਕੇ ਆਏ ਸੀ?
ਕਿਰਪਾਨਾਂ ਲੈ ਕੇ, ਦਾਤਰ ਲੈ ਕੇ।
ਹਾਂ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਜੀ ਕਿ ਨਸ਼ੇ ਹੋਣੇ ਤੇ ਨੱਥ ਕਸੀ ਜਾਏ, ਨਹੀਂ तो ਇੱਥੇ ਰਹਿਣਾ ਮੁਸ਼ਕਿਲ ਹੋ ਜਾਏਗਾ ਆਮ ਜਨਤਾ का, तो गरीब आदमी रह नहीं सकता।
ਮੈਂ ਮੌਕੇ ਤੇ ਪਹੁੰਚਿਆ ਵਾਂ, ਵੇਖਿਆ ਵੀ ਉੱਥੇ ਟੀਕੇ ਸਿਰੰਜ ਵੀ ਪਈਆਂ ਵਾ, ਲੋਕਾਂ ਦੇ ਘਰਾਂ ਦੇ ਸ਼ੀਸ਼ੇ ਟੁੱਟੇ ਆ। ਇਦਾਂ ਦੀ ਗੁੰਡਾਗਰਦੀ ਅਸੀਂ ਚੱਲਣ ਨਹੀਂ ਦੇਣੀ ਹੈਗੀ। ਔਰ ਮੈਂ ਆਪਣੇ ਸੀਨੀਅਰ ਅਫਸਰਾਂ ਨੂੰ ਜਾ ਕੇ ਦੱਸ ਦੇਣਾ ਜੋ ਵੀ ਰਿਪੋਰਟ ਹੈਗੀ ਆ, ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ ਔਰ ਬੰਦਿਆਂ ਦੀ ਭਾਲ ਕੀਤੀ ਜਾਏਗੀ, ਬੰਦੇ ਕਿਹੜੇ ਹੈਗੇ ਆ, ਕਿਹੜੇ ਨਹੀਂ ਹੈਗੇ। ਔਰ ਇੱਥੇ ਕੋਈ ਬਕਾਇਦਾ ਹੀ ਗਸ਼ਤ ਦਾ ਵੀ ਪ੍ਰੋਗਰਾਮ ਕਰਕੇ ਵੀ ਮਹੱਲੇ ਵਾਲਿਆਂ ਨੂੰ ਇਦਾਂ ਹੀ ਸੇਫ ਵੀ ਰੱਖਣਗੇ, ਇਹਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਪੁਲਿਸ ਵਾਲਿਆਂ ਦੇ ਨਾਲ ਹੈਗੀ ਹੈ।
ਸਰ, ਇਹ ਗਰੀਬ ਲੋਕਾਂ ਦੇ ਘਰ ਤੋੜੇ ਗਏ ਆ।
ਪਰ ਉਹ ਵੀ ਦੱਸਦੇ ਆ, ਉੱਚ ਸੀਨੀਅਰ ਅਫਸਰਾਂ ਨੂੰ ਦੱਸਾਂਗੇ, ਉਹਨਾਂ ਦੀ ਨੌਲੇਜ ਲਿਆ ਕੇ ਜੋ ਵੀ ਕਾਰਵਾਈ ਬਣਦੀ ਹੋਈ ਕਾਨੂੰਨੀ, ਉਹਨਾਂ ਤੇ ਕੀਤੀ ਜਾਏਗੀ।